ਗਿਆ, ਪਰ ਆਪਾਂ ਇਹ ਨਹੀਂ ਕਹਿ ਸਕਦੇ ਕਿ 3 ਸਾਲ ਦਾ ਸਮਾਂ ਅਸਾਂ ਅਜਾਈਂ ਗਵਾ ਦਿੱਤਾ। 3 ਸਾਲ ਮਿਹਨਤ ਕੀਤੀ ਆ, ਰੱਜ ਕੇ ਮਿਹਨਤ ਕੀਤੀ ਆ। ਸਾਰੇ ਵਰਕਰਾਂ ਨੇ, ਪ੍ਰਧਾਨਾਂ ਨੇ, ਸਰਪੰਚਾਂ ਨੇ, ਮੈਂਬਰਾਂ ਨੇ ਬਹੁਤ ਮਿਹਨਤ ਕੀਤੀ ਆ, ਜਿਹਦੇ ਵਾਸਤੇ ਤੁਹਾਡਾ ਮੈਂ ਹਮੇਸ਼ਾ, ਆਮ ਆਦਮੀ ਪਾਰਟੀ ਨੂੰ ਪਿਆਰ ਕਰਦੇ ਨੇ, ਵਿਕਾਸ ਨੂੰ ਪਿਆਰ ਕਰਦੇ ਨੇ, ਕੰਮਾਂ ਨੂੰ ਪਿਆਰ ਕਰਦੇ ਨੇ, ਉਹ ਹਮੇਸ਼ਾ ਹੀ ਕਿਤੇ ਨਾ ਕਿਤੇ ਲਾਈਵ ਹੋ ਕੇ ਆਪਣੀ ਪਾਰਟੀ ਦੇ, ਆਪਣੇ ਵਿਕਾਸ ਦੇ ਕੰਮਾਂ ਦੀ ਗੱਲ ਕਰਨ ਦੇ ਵਿੱਚ ਗਿਆ ਸੀਗਾ। ਔਰ ਮੈਂ ਹੁਣ ਖਾਸ ਤੌਰ ਤੇ ਰਾਤ ਨੂੰ ਆਇਆ ਕਰੂੰਗਾ ਪਿੰਡਾਂ ਦੇ ਵਿੱਚ 10-11 ਵਜੇ, ਔਰ ਮੈਂ ਦੇਖੂੰਗਾ ਕਿ ਕਿਹੜੇ ਪਿੰਡ ਦੇ ਵਿੱਚ ਕਿੱਥੇ ਗੁੰਡਾਗਰਦੀ ਹੁੰਦੀ ਆ, ਕਿੱਥੇ ਕੋਈ ਨਸ਼ੇ ਦਾ ਵਪਾਰ ਹੁੰਦਾ ਹੈ। ਨਿੱਜੀ ਤੌਰ ਤੇ ਨਿਗਾਹ ਰੱਖੂੰਗਾ। ਰਾਤੀ ਵੀ ਮੈਂ 10 ਵਜੇ ਛੀਨੇ ਪਿੰਡ ਤੇ ਫਤਿਹਪੁਰ ਰਾਜਪੂਤਾਂ ਪਿੰਡ ਦੇ ਵਿੱਚ ਸੀਗੇ, ਸਰਪੰਚ ਸਾਹਿਬ ਇੱਥੇ ਨਾਲ ਹੋਣਗੇ। ਇਹ ਤੇ ਫੋਨ ਨਹੀਂ ਚੁੱਕ ਰਹੇ 10 ਵਜੇ, ਪਤਾ ਨਹੀਂ ਕੀ ਕਹਿ ਦੇਣਾ। ਮੈਂ ਕਿਹਾ ਮੈਂ ਤੇ ਤੁਹਾਨੂੰ ਮਿਲਣ ਹੀ ਆਉਣਾ, ਮੈਂ ਕੁਝ ਨਹੀਂ ਕਹਿਣਾ। ਤੁਸੀਂ ਮੈਨੂੰ ਇੱਥੇ ਮਿਲਣ ਆਉਂਦੇ ਹੋ, ਮੈਂ ਵੀ ਤੇ ਮਿਲਣ ਆ ਸਕਦਾ। ਕਹਿੰਦੇ ਜੀ ਦੱਸ ਕੇ ਆਇਆ ਕਰੋ। ਮੈਂ ਕਿਹਾ ਮੇਰਾ ਆਪਦਾ ਘਰ ਆ, ਮੈਂ ਜਦੋਂ ਮਰਜ਼ੀ ਆਵਾਂ, ਕਿਉਂ ਦੱਸ ਕੇ ਆਵਾਂ?
ਭਾਈ, ਭਾਈ, ਅੱਗੇ ਹੁੰਦਾ ਤਾਂ
ਮੈਂ ਦੱਸ ਕੇ ਨਹੀਂ, ਮੈਂ ਜਦੋਂ ਮਰਜ਼ੀ ਆਊਂਗਾ। ਸੋ ਮੈਂ ਆਇਆ ਕਰੂੰਗਾ, ਤੁਹਾਡੇ ਕੋਲ ਆਊਂਗਾ, ਰਾਤ ਵੀ ਆਊਂਗਾ, ਦਿਨੇ ਵੀ ਆਊਂਗਾ। ਇੱਕ ਮੇਰੇ ਨਾਲ ਵਾਅਦਾ ਕਰ ਲਓ ਕਿ ਨਸ਼ੇ ਵਾਲੇ ਜਿੱਥੇ ਵੀ ਹੈਗੇ ਨੇ, ਇੱਕ WhatsApp number ਵੀ ਆਪਾਂ ਦਿੱਤਾ ਹੈ, ਤੁਹਾਨੂੰ ਮੈਂ ਬੋਲ ਕੇ ਦੱਸ ਵੀ ਦੇਣਾ। ਉਹ ਫੋਨ, ਉਹਦੇ ਤੇ ਇੱਕ ਮੈਸੇਜ ਲਾ ਦਿਓ, ਤੁਹਾਡੀ ਕਿਸੇ ਦੀ ਆਇਡੈਂਟੀਟੀ, ਸ਼ਨਾਖਤ ਕਿਤੇ ਨਹੀਂ ਜਾਣ ਲੱਗੀ। ਕਿਹਦਾ ਫੋਨ ਆਇਆ, ਕਿਹਦਾ ਨਹੀਂ ਆਇਆ, ਕੁਝ ਨਹੀਂ ਪੁੱਛਾਂਗੇ, ਨਾਂ ਤੱਕ ਨਹੀਂ ਪੁੱਛਾਂਗੇ। ਤੁਸੀਂ ਫੋਨ ਕਰਕੇ ਦੱਸ ਦਿਓ ਵੀ ਇਸ ਪਿੰਡ ਦੇ ਵਿੱਚ ਆਹ ਨਸ਼ਾ ਵੇਚਦਾ ਆ। ਦੂਜੇ ਦਿਨ ਵੇਖਿਓ ਉਹਦਾ ਹਾਲ ਕੀ ਹੁੰਦਾ। ਦੂਜੇ ਦਿਨ, 2 ਦਿਨਾਂ ਦਾ ਸਾਨੂੰ ਟਾਈਮ ਚਾਹੀਦਾ ਹੈ। ਅਸੀਂ ਬਿਲਕੁਲ ਸਫਾਇਆ ਜਿਹੜਾ ਪਿੰਡਾਂ ਦੇ ਵਿੱਚ ਕਰਾਂਗੇ। ਆ ਬਾਲੀਆ ਮੰਝਪੁਰ ਦੇ ਵਿੱਚ ਮੈਂ ਗਿਆ, ਥੋੜ੍ਹੇ ਦਿਨ ਹੋਏ, 2-3 ਦਿਨ ਪਹਿਲਾਂ, ਤੇ ਮੈਂ ਕਿਹਾ ਜੀ ਤੁਹਾਡੇ ਹਫ਼ਤੇ ਬਾਅਦ ਪਿੰਡ ਦੇ ਵਿੱਚ ਆਊਂਗਾ ਤੇ ਪਿੰਡ ਦੇ ਵਿੱਚ ਪਿੰਡ ਦੀ ਪੰਚਾਇਤ ਤੇ ਲੋਕ ਸਾਰਿਆਂ ਤੋਂ ਪੁੱਛਾਂਗੇ ਕਿ ਪਿੰਡ ਨਸ਼ਾ ਮੁਕਤ ਹੋ ਗਿਆ। ਜੇ ਤੁਸੀਂ ਕਹੋਗੇ ਨਸ਼ਾ ਮੁਕਤ ਹੋਇਆ ਤੇ ਫੇਰ ਮੈਂ ਮੰਨੂਗਾ, ਨਹੀਂ ਤੇ ਮੈਂ ਨਹੀਂ ਮੰਨੂਗਾ। ਔਰ ਉੱਥੇ ਇੱਕ ਸੱਜਣ ਉੱਠੇ, ਉਹ ਬੜੀਆਂ ਸ਼ਿਕਾਇਤਾਂ ਲਾਉਂਦੇ ਹੁੰਦੇ ਸੀਗੇ, ਇੱਥੇ ਵੀ ਆਉਂਦੇ ਸੀਗੇ, ਬੜੀਆਂ ਕੰਪਲੇਂਟ ਕੀਤੀਆਂ, ਸ਼ਾਇਦ ਸਰਦਾਰ ਅਮਰਜੀਤ ਸਿੰਘ ਉਹਨਾਂ ਦਾ ਨਾਂ ਸੀਗਾ। ਉਹਨਾਂ ਨੇ ਕਿਹਾ, ਕਹਿੰਦੇ ਜੀ ਤੁਸੀਂ ਹਫ਼ਤੇ ਦਾ ਟਾਈਮ ਦੇ ਰਹੇ ਹੋ ਨਾ ਵੀ ਹਫ਼ਤੇ ਬਾਅਦ ਆ ਕੇ ਪੁੱਛਾਂਗੇ, ਸਭ ਤੋਂ ਕਹਿੰਦੇ ਜ਼ਿਆਦੀਆਂ ਸ਼ਿਕਾਇਤਾਂ ਮੈਂ ਨਸ਼ੇ ਦੇ ਵਿਰੁੱਧ ਕਰਦਾ ਸੀਗਾ, ਪਰ ਮੈਂ ਅੱਜ ਉੱਠ ਕੇ ਤੁਹਾਨੂੰ ਇਸ ਮੰਚ ਤੇ ਕਹਿਣਾ ਬਾਲੀਆ ਮੰਝਪੁਰ ਨਸ਼ਾ ਮੁਕਤ ਹੋ ਗਿਆ। ਗੱਡੀਆਂ ਦੇ ਵਿੱਚ ਸ਼ਰਾਬਾਂ ਪੀ ਜਾ ਰਹੇ ਨੇ, ਇੱਧਰ ਠੇਕਾ ਹੈ, ਇੱਧਰ ਕੋਈ ਮੀਟ ਮੱਛੀ ਵਾਲੀਆਂ ਦੁਕਾਨਾਂ ਨੇ, ਪਤਾ ਨਹੀਂ ਕੀ ਬਣਾਇਆ ਸੀਗਾ, ਉੱਤੇ ਅਸੀਂ ਗੁਰੂ ਸਾਹਿਬ ਦਾ ਗੇਟ ਬਣਾਇਆ। ਇਹ ਕੀ ਚੀਜ਼ ਸਹਿਣ ਕਰਨੀ ਚਾਹੀਦੀ ਆ ਜੀ? ਕਰਨੀ ਚਾਹੀਦੀ ਆ? ਸੋ ਉਹ ਠੇਕਾ ਚੁਕਾ ਦਿੱਤਾ, ਹੁਣ ਕਿਸੇ ਦੀ ਹਿੰਮਤ ਨਹੀਂ ਪਊਗੀ ਕਿ ਉੱਥੇ ਠੇਕਾ ਲਿਆਵੇ। ਅਸੀਂ ਉਹਨਾਂ ਨੂੰ ਕਹਿ ਦਿੱਤਾ, ਤੁਸੀਂ ਆਪਣਾ ਹੋਰ ਥਾਂ ਲੱਭੋ, ਕਿਤੇ ਹੋਰ ਜਾ ਕੇ ਬਣਾ ਲਓ। ਠੀਕ ਹੈ, ਆਪਾਂ ਇਸ ਤਰ੍ਹਾਂ ਨਹੀਂ ਕਰ ਸਕਦੇ ਕਿ ਅਸੀਂ ਆਪਣੇ ਜੰਡਿਆਲਾ ਸ਼ਹਿਰ ਦੇ ਵਿੱਚ ਜਿਹੜੇ ਲੋਕ ਤਰਨਤਾਰਨ ਸਾਹਿਬ ਨੂੰ ਜਾਂਦੇ ਨੇ, ਗੁਰੂ ਸਾਹਿਬ ਦੇ ਦਰਸ਼ਨਾਂ ਨੂੰ ਜਾਂਦੇ ਨੇ, ਗੁਰੂ ਸਾਹਿਬ ਵਿਕਾਸ ਨਾਲ ਸੰਬੰਧਿਤ ਕੋਈ ਕੰਮ ਨੇ, ਉਹ ਵੀ ਲੈ ਕੇ ਆਓ, ਝਿਜਕਿਓ ਨਾ। ਜਿਸ ਤਰ੍ਹਾਂ ਕੱਲ੍ਹ ਮੈਂ ਨਾਰਾਇਣਗੜ੍ਹ ਦੀ ਗੱਲ ਦੱਸਣ ਡਿਆ ਸੀਗਾ ਨਾ, ਸਾਡੇ ਬਹੁਤ ਸਤਿਕਾਰਯੋਗ ਸੀਗੇ ਸਰਦਾਰ ਸਰਬਜੀਤ ਸਿੰਘ ਜੀ, ਇਹ ਬੋਲ ਰਹੇ ਸੀਗੇ, ਕਹਿੰਦੇ ਜੀ ਮੰਤਰੀ ਸਾਹਿਬ ਸਾਨੂੰ ਤੇ ਹੁਣ ਸ਼ਰਮ ਆਉਣ ਲੱਗ ਗਈ ਕਿ ਕਿੰਨੇ ਕੁ ਪੈਸੇ ਮੰਗ ਲਈਏ। ਮੈਂ ਉਹਨਾਂ ਨੂੰ ਵੀ ਕਿਹਾ ਸੀਗਾ, ਪੈਸੇ ਮੰਗਣ ਵੇਲੇ ਸ਼ਰਮ ਨਹੀਂ ਕਰਨੀ, ਜਿੰਨੇ ਚਾਹੀਦੇ ਆ ਓਨੇ ਹੀ ਮੰਗੋ, ਜਿੰਨੇ ਚਾਹੀਦੇ ਓਨੇ ਮੰਗੋ, ਕੋਈ ਘਾਟ ਨਹੀਂ, ਕੋਈ ਤੁਹਾਨੂੰ ਮੁਸ਼ਕਲ ਨਹੀਂ ਆਉਂਦੀ। ਸੋ ਵਿਕਾਸ ਕਰਾਓ, ਲੋਕਾਂ ਦਾ ਧਿਆਨ ਰੱਖੋ, ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਭਾਈਵਾਲ ਬਣੋ। ਲੋਕਾਂ ਨੇ ਬੜੀ ਸ਼ਿੱਦਤ ਦੇ ਨਾਲ, ਲੋਕਾਂ ਨੇ ਬਹੁਤ ਜਨੂੰਨ ਦੇ ਨਾਲ ਆਪਾਂ ਨੂੰ ਵੋਟਾਂ ਪਾਈਆਂ ਨੇ, aamaadmiparty ਨੂੰ 92 ਸੀਟਾਂ ਦਿੱਤੀਆਂ ਨੇ। ਉਹ ਜਨੂੰਨ ਲੋਕਾਂ ਦਾ ਕਾਇਮ ਰੱਖਣਾ ਹੈ ਔਰ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਮੁਸ਼ਕਲ ਜਿਹੜੀ ਆ ਉਹ ਨਹੀਂ ਆਉਣ ਦੇਣੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਮਿਹਰਬਾਨੀ ਕਰਕੇ ਬਲਾਕ ਪ੍ਰਧਾਨ ਵੀ ਨਾਲ ਆਉਣ, ਬਲਾਕ ਪ੍ਰਧਾਨ।
ਬਲਾਕ ਪ੍ਰਧਾਨ ਨਾਲ ਆ ਜਾਣ।
ਬਲਾਕ ਪ੍ਰਧਾਨ ਵੀ ਮਿਹਰਬਾਨੀ ਕਰਕੇ ਨਾਲ ਆ ਜਾਣ, ਬਲਾਕ ਪ੍ਰਧਾਨ ਵੀ।
ਅਕਾਲਗੜ੍ਹ ਦੇ ਬਲਾਕ ਪ੍ਰਧਾਨ ਕੌਣ ਨੇ?
ਸਾਹਮਣੇ ਜੀ, ਸਾਹਮਣੇ ਸਰ।
ਗ੍ਰਾਮ ਪੰਚਾਇਤ ਸਰਕਾਰ
ਓਕੇ ਜੀ।
ਬਲਵੀਰ ਸਿੰਘ ਨਾਲ ਪਹੁੰਚੇ ਜੀ।
ਹਾਂਜੀ ਸਰ, ਸਾਹਮਣੇ ਜੀ, ਸਾਹਮਣੇ ਵੇਖ ਕੇ। ਠੀਕ ਹੈ ਜੀ।
ਗਿੱਲਾਂ ਵਾਲੇ ਆ ਜਾਓ ਜੀ।
ਪਾਪਾ ਜੀ, ਤੁਹਾਨੂੰ ਦੇ ਦਿੰਦੇ, ਸਾਹਮਣੇ ਵੇਖੋ ਜੀ।
ਬਲਾਕ ਤਰਸਿੱਕਾ।
ਠੀਕ ਹੈ ਜੀ। ਸਾਹਮਣੇ ਜੀ, ਸਾਹਮਣੇ। ਠੀਕ ਹੈ ਜੀ।
ਕਲਾਂ ਵਾਲੇ ਵੀ ਆ ਜਾਓ ਜੀ, ਮਹਿਸਮਪੁਰ ਕਲਾਂ ਵਾਲੇ।
ਠੀਕ ਹੈ ਜੀ।
ਮਹਿਸਮਪੁਰ ਕਲਾਂ।
ਠੀਕ ਹੈ ਜੀ।
ਵਾਲੇ ਵੀ ਨੇੜੇ ਆ ਜਾਓ ਜੀ। ਪ੍ਰਧਾਨ ਅਜੇ ਗਾਂਧੀ ਲਾਗੇ ਆ ਜਾਣ।
ਠੀਕ ਹੈ ਜੀ।
ਆ ਦੇਖੋ ਜੀ, ਅੱਜ ਜੰਡਿਆਲਾ ਗੁਰੂ ਹਲਕੇ ਦੇ ਜਿਹੜੇ ਪਿੰਡ ਨੇ, ਉਹਨਾਂ ਵਾਸਤੇ ਅਸੀਂ ਖੇਡ ਦੀਆਂ ਗਰਾਊਂਡਾਂ ਬਣਾਉਣ ਵਾਸਤੇ, ਪਾਰਕਾਂ ਬਣਾਉਣ ਵਾਸਤੇ, ਸ਼ਮਸ਼ਾਨ ਘਾਟ ਬਣਾਉਣ ਵਾਸਤੇ, ਜਿੱਥੇ ਕੋਈ ਘਾਟਾਂ ਨੇ, ਚਾਰ ਦੀਵਾਰੀ ਜਾਂ ਕੋਈ ਹੋਰ ਕੰਮ ਹੋਣ ਵਾਲੇ ਨੇ, ਬੈਠਣ ਦੇ ਪ੍ਰਬੰਧ ਨੇ, ਸੋ ਛੱਪੜਾਂ ਦੀ ਸਫਾਈ ਵਾਸਤੇ ਅਸੀਂ ਅੱਜ ਜੰਡਿਆਲਾ ਗੁਰੂ ਦੇ ਵਿੱਚ 4 ਕਰੋੜ ਤੇ 85 ਲੱਖ ਰੁਪਇਆ ਜਿਹੜਾ ਆ ਉਹ ਵੰਡਿਆ। ਔਰ ਮੈਂ ਸਮਝਦਾ ਕਿ ਪਿਛਲੇ ਦਿਨੀ ਅਸੀਂ ਇੱਕ ਮੀਟਿੰਗ ਕੀਤੀ ਸੀਗੀ ਸਾਰੇ ਸਰਪੰਚ ਸਾਹਿਬਾਨਾਂ ਨਾਲ, ਅਧਿਕਾਰੀਆਂ ਨਾਲ, ਔਰ ਜੋ ਜੋ ਵੀ ਕੰਮ ਪਿੰਡ ਦੇ ਸਰਪੰਚਾਂ ਨੇ ਕਹੇ ਸੀਗੇ, ਉਹ ਅਸੀਂ ਸਾਰੇ ਨੋਟ ਕੀਤੇ ਔਰ ਉਹਨਾਂ ਵਾਸਤੇ ਦੇਖਿਆ ਕਿ ਕਿੰਨੀ ਇਸ ਪਿੰਡ ਵਾਸਤੇ ਗ੍ਰਾਂਟ ਚਾਹੀਦੀ ਆ। ਸੋ 4 ਕਰੋੜ 85 ਲੱਖ ਰੁਪਇਆ ਜਿਹੜਾ ਜੋ ਜੋ ਡਿਮਾਂਡ ਸਾਡੇ ਤੱਕ ਹੁਣ ਤੱਕ ਆਈਆਂ ਸੀਗੀਆਂ, ਉਹ ਅਸੀਂ ਅੱਜ ਵੰਡਿਆ। ਇਸ ਤੋਂ ਇਲਾਵਾ ਹੋਰ ਵੀ ਜੇ ਕੋਈ ਪਿੰਡਾਂ ਵੱਲੋਂ ਡਿਮਾਂਡਸ ਆਉਣਗੀਆਂ ਤੇ ਉਹ ਵੀ ਉਸੇ ਹਿਸਾਬ ਨਾਲ ਉਹਨਾਂ ਦੀ ਪੂਰਤੀ ਜਿਹੜੀ ਆ ਉਹ ਕਰ ਦਿੱਤੀ ਜਾਊਗੀ। ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਪੰਜਾਬ ਸਰਕਾਰ ਜਿਹੜੀ ਆ ਪਿਛਲੇ 3 ਸਾਲਾਂ ਤੋਂ ਬਾਖੂਬੀ ਆਪਣੇ ਕੰਮ ਜਿਹੜੇ ਆ ਉਹ ਨਿਭਾ ਰਹੀ ਆ। ਪੈਸੇ ਦੀ ਖਜ਼ਾਨੇ ਦੇ ਵਿੱਚ ਕੋਈ ਕਮੀ ਨਹੀਂ ਆ, ਸਿਰਫ ਇੱਕ ਪੁਰਾਣੀਆਂ ਸਰਕਾਰਾਂ ਦੇ ਵਿੱਚ ਨੀਤ ਦੀ ਕਮੀ ਸੀਗੀ। ਸੋ ਅਸੀਂ ਪਹਿਲੇ ਦਿਨ ਤੋਂ ਹੀ ਜਿਹੜੇ ਪਿੰਡਾਂ ਦੇ ਵਿਕਾਸ ਵਾਸਤੇ ਲੱਗੇ ਹੋਏ ਆ। ਪੂਰੇ ਪੰਜਾਬ ਦੇ ਵਿੱਚ ਵਿਕਾਸ ਦੀ ਹਨੇਰੀ ਜਿਹੜੀ ਆ ਉਹ ਚੱਲ ਰਹੀ ਆ। ਸੋ ਮੈਂ ਵਧਾਈ ਦਿੰਦਾ ਜੰਡਿਆਲਾ ਹਲਕੇ ਦੇ ਸਾਰੇ ਪੰਚ, ਸਰਪੰਚ ਸਾਹਿਬਾਨਾਂ ਨੂੰ, ਸਾਰੇ ਲੋਕਾਂ ਨੂੰ, ਜਿਨ੍ਹਾਂ ਵਾਸਤੇ ਅੱਜ ਇਹ ਅਮਾਉਂਟ ਪਿੰਡਾਂ ਵਾਸਤੇ ਜਾਰੀ ਕੀਤੀ ਗਈ ਆ, ਔਰ ਮੈਂ ਸਮਝਦਾ ਕਿ ਇਹਦੇ ਨਾਲ ਪਿੰਡਾਂ ਦਾ ਕਾਫੀ ਵਿਕਾਸ ਹੋਊਗਾ।
ਨਸ਼ਾ ਵਿਰੋਧ ਜਿਹੜੀ ਮੁਹਿੰਮ ਚਲਾਈ ਗਈ, ਉਹਦੇ ਬਾਰੇ ਦੱਸੋ।
ਦੇਖੋ, ਨਸ਼ਾ ਵਿਰੋਧੀ ਮੁਹਿੰਮ ਸਾਡੀ ਸਰਕਾਰ ਨੇ ਬੜੇ ਵੱਡੇ ਪੱਧਰ ਤੇ ਚਲਾਈ ਹੋਈ ਆ। ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਯੁੱਧ ਨਸ਼ਿਆਂ ਦੇ ਵਿਰੁੱਧ ਛੇੜਿਆ ਹੋਇਆ। ਅਸੀਂ ਕਿਸੇ ਵੀ ਪਿੰਡ ਦੇ ਵਿੱਚ ਕੋਈ ਵੀ ਨਸ਼ਾ ਤਸਕਰ ਜਿਹੜਾ ਉਹ ਨਹੀਂ ਰਹਿਣ ਦੇਵਾਂਗੇ। ਸਾਡੀ ਇੱਕੋ ਇੱਕ ਚੇਤਾਵਨੀ ਆ ਕਿ ਨਸ਼ਾ ਤਸਕਰ ਚਾਹੇ ਤਾਂ ਪੰਜਾਬ ਛੱਡ ਦੇਣ ਜਾਂ ਨਸ਼ੇ ਦਾ ਧੰਦਾ ਛੱਡ ਦੇਣ। ਅਸੀਂ ਇਹ ਗੱਲ ਬਿਲਕੁਲ, ਨਸ਼ੇ ਬਿਲਕੁਲ ਪੰਜਾਬ ਦੇ ਵਿੱਚ ਸਹਿਣ ਨਹੀਂ ਕੀਤੇ ਜਾਣਗੇ।
ਜੇ ਸਿਆਸੀ ਪਾਰਟੀ ਵਿੱਚ ਦਖਲਅੰਦਾਜ਼ੀ ਦੇਵੇ ਫਿਰ?
ਕਿਹੜੀ? ਕੋਈ ਦਖਲਅੰਦਾਜ਼ੀ ਨਹੀਂ ਜੀ, ਚਾਹੇ ਕਿੱਡਾ ਵੀ ਵੱਡਾ ਕੱਦ ਕਿਸੇ ਵੀ ਬੰਦੇ ਦਾ ਕੋਈ ਜਿਹੜਾ ਵੀ ਹੋਵੇ, ਇਹ ਜਿਹੜਾ ਨਸ਼ਿਆਂ ਦੇ ਧੰਦੇ ਦੇ ਵਿੱਚ ਇਨਵੋਲਵ ਹੋਊਗਾ, ਉਹਨੂੰ ਜਿਹੜਾ ਆ ਉਹ ਆਪਣੀਆਂ ਜਿਹੜਾ ਕਾਨੂੰਨੀ ਪ੍ਰਕਿਰਿਆ ਉਹਨੂੰ ਫੇਸ ਕਰਨੀ ਪਊਗੀ। ਅਸੀਂ ਬਿਲਕੁਲ ਜਿਹੜਾ ਇੱਥੇ ਸਾਡੀ ਜ਼ੀਰੋ ਟੋਲਰੈਂਸ ਦੀ ਪਾਲਿਸੀ ਜਿਹੜੀ ਆ ਉਹ ਨਸ਼ਿਆਂ ਦੇ ਵਿਰੁੱਧ ਰਹੂਗੀ।
ਠੀਕ।